ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਮਾਤੜ ਦਾ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਲਜਾਮ ਵਾਲਾ ਤੇ ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ, ਬਾਈ ਲਵ ਦੇ ਫਾਰਮ ਤੇ ਪਹੁੰਚੇ ਹਾਂ। ਇੱਥੋਂ ਹਰ ਵੇਲੇ ਫਾਰਮ ਤੋਂ ਕੋਈ ਇੱਕ ਦੋ ਨਗ, ਕੋਈ ਦੋ ਚਾਰ ਖੜੇ ਰਹਿੰਦੇ ਤਕਰੀਬਨ। ਹਰ ਵੀਡੀਓ ਦੇ ਵਿੱਚ ਕੋਈ ਚਾਰ ਪੰਜ ਨਗ ਆਪਾਂ ਪਾਉਣੇ ਪਾਉਣੇ ਆ। ਇਸ ਟਾਈਮ ਸੱਜਣੋ ਚਾਰ ਨਗ ਆ ਬਾਈ ਦੇ ਕੋਲ, ਤਿੰਨ ਮੱਝਾਂ, ਇੱਕ ਸੂਈ ਸਵਾਈ ਵਹਿੜ ਸੱਜਣੋ। ਤੇ ਬਾਕੀ ਡਿਟੇਲ ਬਾਈ ਲਵ ਨਾਲ ਕਰਦੇ ਆ, ਫਰਜ਼ ਸਮਝ ਕੇ ਜੁੜੇ ਰਹੋ। ਸਿਰਫ ਤੋਕੜਾਂ ਵਾਲਾ ਭਾਅ ਹੀ ਕਰਵਾਵਾਂਗੇ ਜਾਇਜ਼, ਠੀਕ ਆ ਜੀ।
ਆ ਜਾ ਇਧਰ ਆ।
ਐਂਡ ਤੱਕ ਤਸੱਲੀ ਕਰਿਓ।
100 ਕਿਲੋਮੀਟਰ ਫ੍ਰੀ ਲੱਖ ਚ।
ਬਾਈ ਲਵ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ, ਓਕੇ ਰਿਪੋਰਟਾਂ, ਚੱਲ ਸ਼ੁਕਰ ਬਾਬੇ ਦਾ।
ਸਤਿ ਸ੍ਰੀ ਅਕਾਲ ਵੀਰ ਜੀ, ਚੜ੍ਹਦੀ ਕਲਾ ਜੀ। ਓਕੇ ਜੀ।
ਐਡਰੈਸ ਕਰੀਏ ਨੋਟ
ਐਡਰੈਸ ਪਿੰਡ ਨਿਜ਼ਾਮ ਵਾਲਾ ਜੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ ਜੀ।
ਤੇ ਮੋਬਾਈਲ ਨੰਬਰ।
7986046417।
ਚਾਰ ਪਸ਼ੂ ਹਨਾ, ਸ਼ੁਰੂਆਤ ਕਰੀਏ ਤੋਂ ਕੱਚੀ ਲੋਹੀ ਤੋਂ ਹਨਾ।
ਹਾਂਜੀ। ਹਾਂ,
ਇਹ ਲੋਹੀ ਦੇ ਵਿੱਚ ਭਾਅ ਮਾਰਦੀ ਥੋੜੀ ਬਾਰੀ, ਕਿਆ ਬਾਤ ਹੈ।
ਲੋਹੀ ਲੋਹੀ ਝੋਟੀ।
ਤੇ ਹਾਂ ਥੱਲਿਓਂ ਬੜੀ ਕਰਮ ਵਾਲੀ ਬਾਈ।
ਇਹ ਬੰਨੀ ਬਹੁਤ ਝੋਟੀ ਥੱਲੋਂ ਭਾਜੀ। ਗੂੰਦ ਹੀ ਆਂਦੀ। ਹਾਂ, ਇਹ ਤਾਂ ਗੂੰਦ ਆਉਂਦੀ ਕੱਚੀ।
ਕਿੰਨਾ ਟਾਈਮ ਰਹਿ ਗਿਆ ਝੋਟੀ ਦਾ?
ਹਫਤਾ ਝੋਟੀ ਨੂੰ ਲੈ ਜਾਣਾ ਖੁੱਲਾ ਡੁੱਲਾ ਜੀ।
ਇੱਕ ਹਫ਼ਤਾ।
ਹਾਂ, ਬੜੀ ਬੰਨੀ ਝੋਟ ਥੱਲੋਂ ਇਹ।
ਇਹ ਫਿਰ ਲੇਖਾ ਜੋਖਾ ਮੈਂ ਨਾ ਕਿਆ ਬਾਤ ਯਾਰ ਹਨਾ। ਢਿੱਲ ਢੁੱਲ ਬੜੀ ਪਈ ਆ।
ਬੜੀ ਢਿੱਲ ਪਈ
ਕਿੰਨਾ ਕੁ ਤੁਹਾਡੇ ਆਈਡੀਏ ਨਾਲ ਦੁੱਧ ਭਰੂਗੀ ਕਰਮਾਂ ਵਾਲੀ?
ਯਾਰ, ਝੂਠ ਨਹੀਂ, ਲੋਕ ਤਾਂ ਕਹਿੰਦੇ 17 18, ਉਹਨਾਂ ਕਹੇ 12 ਕਿਲੋ ਪਹਿਲਾਂ ਦਿੱਤਾ।
ਵਾਹ ਸਹੀ ਗੱਲ।
ਐਤਕੀ ਦੂਜਾ ਸੂਆ 13 ਕੱਢ ਜੇ 14 ਕੱਢ ਜੇ ਪਾਏ ਦਾ ਦੁੱਧ ਗਾ।
ਮੈਂ ਨਾ ਜੀ 100% ਸਹੀ ਤੇਰੀ ਬਾਤ, ਕਿਉਂਕਿ ਸਹੀ ਜਿਹੜੀ ਆ ਨਾ, ਸਹੀ ਗੱਲ ਨੂੰ ਸਹੀ ਆ ਆਖਣ ਨੂੰ।
ਹਾਂ, ਬਾਕੀ ਲੇਵੇ ਲੂਵੇ ਢਿੱਲਾ ਢੁੱਲਾ ਬਣੀਆਂ ਇਹਨਾਂ ਦਾ ਕੱਢ ਜਣਾ ਆਰਾਮ ਨਾਲ।
ਤੇ ਇੱਕ ਹੋਰ ਗੱਲ ਆ, ਹੋਰ ਕਿਸੇ ਦੇ ਆਖਣ ਨੂੰ 17 18 ਕਿਲੋ ਆਖਣਾ ਅਗਲੇ ਨੇ, ਪਰ ਨਹੀਂ, ਜਿਹੜੀ ਗੱਲ ਸਹੀ ਆ 14 ਕੁ ਕਿਲੋ ਬੜਾ ਆਰਾਮ ਨਾਲ ਦੇ ਦੇਣਾ, ਇੰਨਾ ਹੀ ਬੜਾ ਹੁੰਦਾ।
ਹਾਂ ਸਹੀ, ਹੱਸ ਕੇ ਦੇਣਾ ਇਹਨੇ। ਹਾਂ,
14 ਕਿਲੋ ਜਦੋਂ ਮਿਣੀਏ 7 ਓਲੇ 7 ਓਲੇ ਫਿਰ ਪਤਾ ਲੱਗਦਾ।
ਬੜਾ ਕੋਈ ਸਹੀ ਗੱਲ ਆ ਕਰ ਮਾਲਕ।
ਆਖਣ ਨੂੰ ਤੇ ਭਾਵੇਂ 17 18 ਆਖੀ ਜਾਈਏ। ਬਾਕੀ ਝੋਟੀ ਸੱਜਣੋ ਕੁਆਲਿਟੀ ਵਾਲੀ ਪੂਰੀ।
ਹਾਂ, ਕੱਦ ਕੁੱਦ ਪੂਰਾ ਵੱਡੀ ਏ।
ਤੇ ਏਰੀਏ ਕਿਹੜੇ ਦੀ ਆ?
ਏਰੀਏ ਲਿਆਂਦੀ, ਮੁਕਤਸਰ ਏਰੀਏ ਦੀ ਝੋਟੀ ਏ।
ਮੁਕਤਸਰ ਏਰੀਆ ਹਨਾ।
ਸਾਦਕ ਦੇ ਲਾਗੇ ਪਿੰਡ ਹੈਗਾ, ਉੱਥੋਂ ਲਿਆਂਦੀ, ਭੰਗਿਆਂ ਨੇ ਝੋਟੀ ਆਈ।
ਭੰਗੇ ਵਾਲਾ ਸੱਜਣੋ ਅੱਡਾ ਭੰਗੇ ਵਾਲਾ, ਇਹ ਮੁਕਤਸਰ ਸਾਹਿਬ ਤੋਂ ਰਹਿ ਗਿਆ 15 ਤੋਂ 20 ਉਰੇ 20 ਕਿਲੋਮੀਟਰ ਇੰਨਾ ਗਿਆ ਤੇ ਉੱਥੋਂ ਆਈ ਹੈ ਝੋਟੀ ਬਾਈ ਕਹਿੰਦਾ,
ਹਾਂ, 20 ਕਿਲੋਮੀਟਰ ਪਿੱਛੇ ਹੈਗਾ। ਹਾਂ, ਆ ਜਾ
ਬਾਈ ਸਾਹਿਬ ਸਿੰਘ ਵਿਰਕ ਦੇ ਘਰੋਂ। ਲੋ ਜੀ ਸੱਜਣੋ ਝੋਟੀ ਚੰਗੀ ਏ, ਬਾਕੀ ਢਿੱਲ ਢੁੱਲ ਕਾਫੀ ਪਈ ਏ ਤੇ ਚੰਗੀ ਸਾਂਭੀ ਆ ਕਿਸੇ ਨੇ ਦਿਲੋਂ। ਧੰਨਵਾਦ ਉਹਨਾਂ ਦਾ ਜਿਨ੍ਹਾਂ ਸਾਂਭੀ ਆ, ਕਿਉਂਕਿ ਸਾਂਭਣਾ ਕਿਹੜਾ ਪਸ਼ੂ ਸੌਖਾ ਹੈ, ਅੱਜ ਕੱਲ੍ਹ ਮਿਹਨਤ ਬੜੀ ਲੱਗਦੀ ਆ ਸੱਜਣੋ।
ਆ ਜਾ ਆ ਜਾ।
ਤੇ ਬਾਈ ਜੀ, ਇਹਦੀ ਕੀਮਤ ਕਿੰਨੀ ਕਰ ਦਈਏ ਜਾਇਜ਼?
1.10 ਦੀ ਝੋਟੀ ਦੇ ਦਈਏ।
ਪਹੁੰਚ?
100 ਕਿਲੋਮੀਟਰ ਪਹੁੰਚ ਕਰ ਦਾਂਗੇ।
100 ਨਾ ਕਰੀਏ, ਪੰਜਾਬ ਦੇ ਵਿੱਚ ਕਰੀਏ ਕੋਈ 200 ਕਿਲੋਮੀਟਰ, ਜਿੱਥੋਂ ਤੱਕ ਮਰਜ਼ੀ।
200 ਦਾ ਕਿਰਾਇਆ ਬੜਾ ਪੰਜ।
ਉਹ ਤੁਸੀਂ ਆਪਣਾ ਵੇਖੋ।
ਚੱਲ 150 ਕਿਲੋਮੀਟਰ ਪਹੁੰਚ ਕਰ ਦਾਂਗੇ 1.10 ਚ।
ਹੈਂ?
150 ਕਿਲੋਮੀਟਰ ਕਰ ਦਾਂਗੇ।
150 ਕਿਲੋਮੀਟਰ ਪਹੁੰਚ।
1.10 ਚ।
1 ਲੱਖ 10 ਵਿੱਚ।
10 ਚ।
ਤੇ ਦੂਜੇ ਨੰਬਰ ਤੇ ਆ ਗਈ ਜੈਡ ਬਲੈਕ ਤਿਆਰੀ ਦੇ, ਕਿਹੜਵਾਂ ਸੂਆ ਆ ਗਈ?
ਇਹ ਉਹਨਾਂ ਤੀਜਾ ਸੂਆ ਦੱਸਿਆ, ਕੋਈ ਸਮਝ ਲਾ ਲੇ, ਚੌਥਾ ਲਾ ਲੇ।
ਤੀਜਾ ਲਾ ਲੇ ਭਾਵੇਂ ਚੌਥਾ ਲਾ ਲੇ।
ਤੀਜਾ ਲਾ ਲੇ, ਚੌਥਾ ਲਾ ਲੇ। ਹਾਂ।
ਹਾਂ।
ਸਿੰਗ ਸੁੰਗ ਤਾਂ ਹੈਗਾ ਤੀਜੇ ਵਾਲਾ, ਬਾਕੀ ਅਗਲਾ ਕੋਈ ਕਹਿ।
ਬਾਕੀ ਜੇ ਢਿੱਡ ਢੁੱਡ ਛੱਡਿਆ ਹੋਵੇ ਤੇ ਫਿਰ ਸੂਏ ਜ਼ਿਆਦਾ ਮਹਿਸੂਸ ਹੁੰਦੇ ਨਾ।
ਹਾਂ ਹਾਂ, ਢੇਡ ਨਹੀਂ ਛੱਡੇ, ਝੋਟੀ ਆਂਗੀ ਮੈਂ।
ਬਾਕੀ ਢਿੱਡ ਨਹੀਂ ਛੱਡਿਆ ਬਿਲਕੁਲ, ਹਾਂ ਪੱਧਰ ਆ।
ਬਾਕੀ ਥੱਲੋਂ ਬਹੁਤ ਬੰਨੇ ਅਜੇ ਲੈ ਜੂ, 4-5 ਦਿਨ ਲੈ ਜਾਣੇ ਮੈਂ ਨੇ।
4 ਤੋਂ 5 ਲੈ ਜੂ।
ਹਾਂ, ਖਾਣ ਬਹੁਤ ਚੰਗਾ, ਚੋਣ ਪੋਲੀ ਮਰ ਕੇ ਜਦੋਂ ਪਾਸ ਕੀਤੀ ਨਹੀਂ ਪੋਲਾ ਚਵਾ।
ਥਣ ਚੰਗਾ ਮੋਟਾ ਮੋਟਾ ਲੱਗਾ, ਕਿਆ ਬਾਤ। ਸੀਖ ਵਰਗੀ ਬਿਲਕੁਲ ਸਿੱਧੀ ਆ ਨਾ, ਕਿਆ ਬਾਤ ਹੈ।
ਮੈਂ ਨਾ ਸਿੱਧੀ ਸਿੱਧੀ।
ਖੁੱਲ ਗਈ ਸੱਜਣੋ। ਸੂਆ ਭਾਵੇਂ ਉਹਦੀ ਵੀਰ ਦੀਆਂ ਗੱਲਾਂ ਖਰੀਆਂ, ਤੇ ਇਹ ਆ ਕਿ ਤੀਜਾ ਲਾ ਲੇ ਕੋਈ ਚੌਥਾ ਲਾ ਲੇ ਸਾਡੇ ਕੋਲੋਂ, ਉਹ ਆਂਦਾ ਆਪਾਂ ਕਿਹੜੀ ਲਿਆਂਦੀ ਏ, ਘਰ ਦੀ ਹੋਵੇ ਤੇ ਦੱਸੀ ਜਾਈਏ।
ਚਾਲ ਘੋੜੀ ਵਾਲੀ।
ਤੇ ਅੰਦਾਜ਼ੇ ਤੋਂ ਤੇ ਤੀਸਰਾ ਸੂਆ ਹੀ ਮਹਿਸੂਸ ਕਰਦੀ ਆ। ਚਲੋ ਮੋੜ ਲਿਓ।
ਉਧਰ ਉਧਰ ਅਜੇ ਹੈਗੇ 4-5 ਦਿਨ ਸਮਾਂ ਲਾਇਆ ਇਹਨਾਂ ਨੇ।
ਸੋਹਣੀ ਆ। ਮੈਂ ਦਾ ਥਣ ਥੁਣ ਵੀ ਬੜਾ ਸੋਹਣਾ ਤੇ ਜੈਡ ਬਲੈਕ ਆ, ਇੱਕ ਵੀ ਰੰਗ ਨਹੀਂ ਜਿਹੜਾ ਪੂਛ ਦੇ ਵਿੱਚ ਚਿੱਟਾ ਆਊਗਾ। ਇਹ 2-4 ਦਿਨ ਲੈ ਗਈ ਸੱਜਣੋਂ ਤੇ ਬਣ ਜੂਗੀ।
ਬਣ ਜਾਣੀ ਪੂਰੀ ਮੈਂ ਵੱਡੀ, ਕੱਦ ਕੁੱਦ ਵੀ ਪੂਰਾ, ਮੈਂ ਤਾਂ ਵੱਡੀ ਬਹੁਤ।
ਠੀਕ ਹੈ ਹਨਾ, ਵੱਡੀ ਵੱਡੀ ਆ। ਕੀਮਤ ਕਿੰਨੀ ਕਰ ਦਈਏ?
ਇਹ ਵੀ ਆਫਰ ਕਰਨਾ ਲੱਖ 'ਚ 150 ਕਿਲੋਮੀਟਰ, 200 ਕਿਲੋਮੀਟਰ ਪਹੁੰਚ ਕਰ ਦਾਂਗੇ।
ਲੱਖ ਦੇ ਵਿੱਚ ਇਹਦੀ 200 ਕਿਲੋਮੀਟਰ ਪਹੁੰਚ।
200 ਕਿਲੋਮੀਟਰ ਪਹੁੰਚ ਕਰ ਦਾਂਗੇ। ਹੋਰ
ਚਲੋ ਆਪੇ ਸੱਜਣੋਂ ਪਹੁੰਚ ਤੁਹਾਡੇ ਘਰ ਤੇ ਕਰਿਆ। ਜੇ ਤੁਸੀਂ ਆਪ ਗੱਡੀ ਲੈ ਕੇ ਆਉਣਾ ਹੋਊ, ਉਹਨਾਂ ਆਪੇ ਬਾਈ ਹੋਣੀ ਘਟਾ ਦੇਣਗੇ।
ਉਹ ਕਿਰਾਇਆ ਉਹਨਾਂ ਘਟਾ ਦਾਂਗੇ ਆਪਾਂ।
ਇਹ ਆ ਗਈ ਤੋਕੜ ਹਨਾ, ਤੋਕੜ ਤੇ ਦੁੱਧ ਕਿੰਨਾ ਆ ਗਿਆ?
ਤੋਕੜ ਮੈਂ ਹਾਂਜੀ, ਦੁੱਧ 6 ਕਿਲੋ ਕੰਡੇ ਵਾਲਾ ਇਹਦੇ ਥੱਲੇ।
6 ਕਿਲੋ ਕੰਡੇ ਵਾਲਾ ਬਾਈ ਕਹਿੰਦਾ।
ਹਾਂ, ਕੰਡੇ ਵਾਲਾ ਦੁੱਧ। ਚੋਣ ਚ ਨੂੰ ਇੱਕ ਨੰਬਰ, ਮਗਰ ਨਹੀਂ ਲੱਤਾਂ ਜੂੜ ਲੈਂਦੀ, ਥਾਪੀ ਮਾਰ ਕੇ ਬਹਿ ਜਾਓ, ਮੈਂ ਪਸਮ ਪੈਂਦੀ ਨਾ ਨਾ ਟੀਕੇ ਦੀ ਲੋੜ ਹੀ ਨਹੀਂ ਭਾਰੇ ਤੇ।
ਹਾਂ, ਕੋਈ ਪਹਾੜਾ ਨਹੀਂ, ਟੀਕਾ ਨਹੀਂ, ਕੋਈ ਕੁਛ ਨਹੀਂ, ਪਹਾੜੇ ਤੇ। ਠੀਕ ਆ। ਲਓ ਜੀ, ਇਹਦੇ ਨਾਲ ਸੱਜਣੋਂ ਆ ਕੱਟਾ ਜਿਹੜਾ ਫ੍ਰੀ। ਠੀਕ ਹੈ ਜੀ, ਇਹ ਆਫਰ ਆ।
ਫ੍ਰੀ ਇਹ ਆਫਰ ਹੀ।
ਫ੍ਰੀ ਫ੍ਰੀ।
ਹਾਂ, ਇਹ ਕੱਟਾ ਜਿਹੜਾ ਫ੍ਰੀ ਤੇ ਮੈਂਹ ਮਿਲਦੀ ਆ ਪਹਾੜੇ ਤੇ ਸੱਜਣੋਂ।
ਹਾਂ,
ਠੀਕ ਆ, ਬੱਚੇ ਤੇ ਮੈਂਹ ਨਹੀਂ, ਪਹਾੜੇ ਤੇ ਥਾਪੀ ਮਾਰ ਕੇ ਬਹਿ ਜਾਂਦੇ ਆ ਤੇ ਚੋ ਕੇ ਉੱਠ ਪੈਂਦੇ ਆ। ਤੇ ਦੁੱਧ ਤਿੰਨ ਓਲੇ 6 ਕਿਲੋ ਭਾਂਡੇ 'ਚ ਦੋਵਾਂ ਟਾਈਮ ਦਾ ਪਾਉਂਦੀ ਆ।
ਲੋਕ ਗਾਵਾਂ 70 70 ਮੰਗੀ ਨੇ, ਮੈਂ ਦੇ ਦੇਣੀ ਆਪਾਂ ਭਾਜੀ ਬਿਲਕੁਲ ਭਾਜੀ।
ਅੱਛਾ, ਵਾਹ, ਮੁਫਤ ਵਾਲਾ ਹੀ ਮੇਲਾ ਲੁੱਟਣ ਵਾਲੀ ਗੱਲ ਆ ਫਿਰ ਇੱਥੋਂ।
ਹੋਰ ਹੋਰ ਸਿੰਘ ਸੁੰਗ ਤਾਂ ਸੋਹਣਾ, ਝੁੱਟੀ ਆਂਗੀ ਹੈ ਵੈਸੇ, ਲੋਕ ਕਹਿੰਦੇ ਨੇ ਖੋਲਾ ਫਲਾਨਾ।
ਹਾਂ, ਸੂਆ ਦੂਜਾ ਹੋਊਗੀ ਜਾਪਦੀ ਹਨਾ, ਦੂਜਾ ਸੂਆ ਹੋਊਗੀ।
ਦੂਜਾ ਦੂਜਾ ਸੂਆ।
ਲਓ ਜੀ। ਤੇ ਕੀਮਤ ਕਿੰਨੀ ਕੁ ਫਿਰ ਕਰ ਦਈਏ ਬਿਲਕੁਲ ਪਹੁੰਚ ਹੀ?
ਦੋ ਘੱਟ 60 ਦੀ ਦੇ ਦਾਂਗੇ ਕੱਟੇ ਦੇ ਨਾਲ।
ਦੋ ਘੱਟ
60 ਦੀ।
ਨਹੀਂ, 55 ਦੀ ਪਹੁੰਚ ਕਰ ਦੇ ਜੱਟਾ।
ਧੱਕਾ ਹੋ ਜਾਣਾ।
ਜਾਣ ਦੇ ਯਾਰ।
ਨਹੀਂ, 100 ਕਿਲੋਮੀਟਰ ਦੋ ਕੱਟਾ।
ਨਹੀਂ ਨਹੀਂ, 100 ਨਹੀਂ, ਪੰਜਾਬ ਦੇ ਵਿੱਚ 100 200 ਕਿਲੋਮੀਟਰ ਸਾਰਿਆਂ ਦੀ 55।
58 ਦੀ ਕਰ ਦਾਂਗੇ ਫਿਰ।
ਨਹੀਂ, 55 ਦੀ ਕਰ ਦੇ ਨਾ, ਧੱਕਾ ਕਰ।
3000 ਦਾ ਤਾਂ ਕੱਟਾ।
3000 ਦਾ ਕੱਟਾ।
ਮੰਨਦਾ ਤੁਹਾਡੀ ਗੱਲ, ਜਾਣ ਦੇ ਕੋਈ ਯਾਦ ਕਰੇ ਯਾਰ।
55 56 ਚ ਕਰ ਦਾਂਗੇ ਯਾਰ।
ਹੈਂ?
ਯਾਰ ਨਾ ਕੋਈ, 56 ਚ ਕਰ ਦਾਂਗੇ।
55 ਨਾਲ ਕੀ ਹੋਣਗਾ?
ਬੜਾ।
ਕਰਦੇ ਯਾਰ ਕੋ।
ਕਰ ਨਹੀਂ, ਜਾਣ ਦੇ।
ਘਾਟਾ ਹੀ ਸਹੀ।
ਹਜ਼ਾਰ ਘਾਟਾ ਹੀ ਸੀ।
ਚੱਲ ਕੋਈ ਨਹੀਂ, ਕਰ ਦਾਂਗੇ।
55,000 ਦੀ ਸੱਜਣੋ ਪਹੁੰਚ ਆ ਘਰ ਤੱਕ, 200 ਕਿਲੋਮੀਟਰ, 150 ਤੱਕਰ, ਜਿੰਨਾ ਵੀ ਕਿਸੇ ਦਾ ਹੋਊਗਾ ਅੰਦਾਜ਼ਾ ਕੋਈ ਲਾ ਲਿਓ। ਬਾਕੀ ਆਪਣਾ ਜੇ ਕੋਈ ਗੱਡੀ ਲੈ ਕੇ ਆਉਂਦਾ ਹੁੰਦਾ ਜਿਸ ਲਾ ਗਈ ਵੈਸੇ ਉਹਨੇ ਘਟ ਜਾਣਗੇ। ਠੀਕ ਆ। ਆ ਬੱਚਾ ਠੀਕ ਆ। ਆ ਗਈ ਗਊ ਵੈੜ ਸੂਈ ਸਵਾਈ ਹਨਾ? ਕਿੰਨਾ ਦੁੱਧ ਕੋਲ?
ਦੁੱਧ 12 ਕਿਲੋ।
ਤੜਕੇ ਆਈ ਹਲੇ।
ਤੜਕੇ ਲੈਂਦੀ ਆਪਾਂ ਚੋ ਕੇ ਚੋਈ, ਮਤਲਬ ਕਿ ਲੇਡੀ ਚੋਈ ਲਿਆ ਕੇ ਹੀ ਘਰੇ।
ਠੀਕ ਆ।
ਉਹ ਬੱਚਾ ਦੁੱਧ 12 ਕਿਲੋ, ਚੋਣ ਚੂਣ ਬਹੁਤ ਚੰਗੀ।
ਲਿਆ ਖੋਲ ਦੇ। ਦੂਜਾ ਸੂਆ ਲੱਗਦੀ ਏ।
ਦੂਜਾ, ਦੂਜਾ ਸੂਆ।
ਚੋਣ ਚਾਣ ਓਕੇ ਬਿਲਕੁਲ ਹੈ ਨਾ?
ਇੱਕ ਨੰਬਰ, ਕੋਈ ਥਾਨ ਤਾਂ ਬਹੁਤ ਚੰਗਾ।
ਥਾਨ ਬੜਾ ਸੋਹਣਾ ਲੱਗਾ। 12 ਕਿਲੋ ਦੁੱਧ।
ਹਾਂ। ਲੇਵਾ ਥੋੜਾ ਗਾਂਹ ਵਿਖਾਉਂਦੀ, ਧੱਕ ਗਾਂਹ ਲੱਗਦੀ।
ਠੀਕ ਹੈ।
ਪੰਜਾਂ ਦੀ ਪੂਰੀ ਸ਼ਾਹ।
ਲੈ ਆ।
ਇੱਧਰ ਨੂੰ ਆ, ਕਿੱਧਰ ਮੂੰਹ ਚੱਕ ਦੇ।
ਲੈ ਲੈ। ਲੋ ਜੀ, ਥਾਨ ਚੰਗਾ ਲੱਗਾ ਹਨਾ?
ਥਾਨ ਚੰਗਾ।
ਤੇ ਕੀਮਤ ਇਹਦੀ ਫਿਰ ਕਿੰਨੀ ਕਰ ਦਈਏ?
ਕੀਮਤ 45 ਮੁੱਲ ਕਰਦੇ, 40,000।
40,000 ਦੀ?
200 ਕਿਲੋਮੀਟਰ ਪਹੁੰਚ ਫ੍ਰੀ ਇਹਦੀ।
ਵਾਹ, 40,000 ਦੀ ਸੱਜਣੋ ਪਹੁੰਚ ਫ੍ਰੀ, ਦੁੱਧ 12 11 ਕਿਲੋ ਹੋਊਗਾ ਆਂਦੇ ਥੱਲੇ ਤੇ ਚੋਣ ਓਕੇ ਆ। ਇਹ ਪਸ਼ੂ ਆ, ਠੀਕ ਆ ਜੀ, ਚੰਗੀ ਆ ਵੈੜ। ਤੇ ਆਹ ਝੋਟੀ ਦਾ ਕੋਈ ਵੀ ਲੇਖਾ ਜੋਖਾ ਸੱਜਣੋ ਚੰਗਾ ਹਨਾ?
ਬੜੀ ਚੰਗੀ ਝੋਟੀ।
ਚੰਗੀ ਝੋਟੀ ਆ, ਰਾਜੀ ਬਾਜੀ ਆ।
ਹਾਂ।
ਲਹੂ ਪਿੱਤ ਦੇ ਵਿੱਚ ਆ ਸੱਜਣੋ, ਥੱਲਿਓਂ ਵੀ ਬੜੀ ਚੰਗੀ ਝੋਟੀ।
ਇਹ ਤਾਂ ਬੰਨੀ ਬੜੀ ਗੂੰ ਦੀ ਹੁੰਦੀ ਝੋਟੀ ਦੇ।
ਤੇ ਲੋਹੀ ਦੇ ਵਿੱਚ ਖਿਆਲ ਰੱਖਦੀ ਆ। ਠੀਕ ਆ ਜੀ, ਸਿੰਗ ਸੁੰਗ ਦੀ ਕੁਆਲਿਟੀ ਚੰਗੀ ਸੱਜਣੋ। ਇਹ ਵੀ ਮਹੀਂ ਚੰਗੀਆਂ, ਆਪਣੀ ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ।